Jagbani ਟੀਵੀ ਦੇਖ ਰਹੇ ਹੋ ਤੁਸੀਂ, ਲਗਾਤਾਰ ਸ਼ੰਭੂ ਬਾਰਡਰ ਤੋਂ ਤੁਹਾਨੂੰ ਕਵਰੇਜ ਦਿਖਾ ਰਹੇ ਹਾਂ। ਫਿਲਹਾਲ ਸਥਿਤੀ ਜਿਹੜੀ ਹੈਗੀ ਹੈ ਕਾਫੀ ਤਣਾਅਪੂਰਨ ਹੈਗੀ ਹੈ। ਲਗਾਤਾਰ ਡਰੋਨ ਜਿਹੜਾ ਹੈਗਾ ਅਥਰੂ ਗੈਸ ਦੇ ਗੋਲੇ ਛੱਡ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨੌਜਵਾਨ ਜੋ ਅੱਗੇ ਸਨ, ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸਨ, ਤਾਂ ਅਥਰੂ ਗੈਸ ਦੇ ਗੋਲੇ ਜਿਸ ਤਰੀਕੇ ਨਾਲ ਛੱਡੇ ਜਾ ਰਹੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਕਿ ਇੰਜਰਡ ਹੋ ਰਹੇ ਨੇ, ਜ਼ਖਮੀ ਹੋ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤਾਂ ਮੈਡੀਕਲ ਟਰੀਟਮੈਂਟ ਜਿਹੜਾ ਹੈਗਾ ਇੱਥੇ ਦਿੱਤਾ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਬਜ਼ੁਰਗ ਵੀ ਇੱਥੇ ਮੌਜੂਦ ਨੇ ਤੇ ਆ ਤੁਸੀਂ ਨੌਜਵਾਨ ਦੇਖ ਸਕਦੇ ਹੋ, ਉਹਨਾਂ ਦੇ ਸੱਟਾਂ ਜਿਹੜੀਆਂ ਹਨ ਉਹ ਲੱਗੀਆਂ ਹਨ। ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ, ਸਾਡੇ ਨਾਲ ਇੱਥੇ ਮੌਜੂਦ ਨੇ।
ਹਾਂਜੀ, ਆਜਾ।
ਤਾਂ ਕੀ ਹੁਣ ਕੀ ਹੋਇਆ ਸੀਗਾ?
ਹਾਂਜੀ ਹਾਂਜੀ, ਦੱਸੋ ਜੀ।
ਡਰੋਨ ਆਇਆ ਸੀਗਾ ਹੁਣੀ ਉੱਪਰੋਂ,
ਜੀ
ਡਰੋਨ ਆਇਆ ਜੀ, ਉਹਨੇ ਗੋਲੇ ਸਿੱਟੇ ਆ ਕੇ ਸਿੱਧੀਆਂ, ਉਹ ਕੋਈ ਤਰਸ ਨਹੀਂ ਖਾ ਰਹੇ ਵੀ ਹਾਂ ਕਿਸਾਨ ਨੇ, ਜੇ ਕਿਸਾਨ ਖੇਤ 'ਚ ਲਾਉਂਦਾ ਤਾਂ ਆਪਾਂ ਖਾਂਦੇ ਆ।
ਹਾਂ, ਤੇ ਫੈਰ ਮਾਰਦੇ ਨੇ ਜੀ ਸਿੱਧੇ। ਅਸੀਂ ਤਾਂ ਜੀ
ਦੇਖੋ, ਮੇਰੇ ਕੋਲ ਜ਼ਮੀਨ ਨਹੀਂ ਹੈਗੀ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਕਿਸਾਨਾਂ ਕਿ ਜੇ ਕਿਸਾਨ
ਹਾਂਜੀ
ਕਿੱਥੋਂ ਦੀ ਆਏ ਹੋ?
ਲਾਉਣਗੇ ਨਹੀਂ।
ਕਿੱਥੋਂ ਦੀ ਆਏ ਹੋ?
ਮੇਰਾ ਖੰਨਾ ਸ਼ਹਿਰ ਆਈ,
ਖੰਨ ਖੰਨੇ ਕੋਲੇ ਜੀ।
ਪੜ੍ਹਦੇ ਹੋ, ਕੀ ਕਰਦੇ ਹੋ?
ਮੈਂ ਪੜ੍ਹਦਾ ਪਲੱਸ ਟੂ ਚ ਆਈ। ਜੇ ਕਿਸਾਨ ਲਾਉਣਗੇ ਨਹੀਂ ਤਾਂ ਅਸੀਂ ਕਿੱਥੋਂ ਖਾਵਾਂਗੇ? ਅਸੀਂ ਖਾਵਾਂਗੇ ਕਿੱਥੋਂ? ਆ ਤੁਹਾਡੇ ਸਾਹਮਣੇ ਦੇਖ ਲਓ, ਹੁਣ ਉਹ ਸਿੱਧੀਆਂ ਰੱਖ ਰੱਖ ਮਾਰਦੇ ਨੇ, ਕੋਈ ਤਰਸ ਨਹੀਂ ਖਾ ਰਹੇ, ਕੋਈ ਬਜ਼ੁਰਗ ਆ, ਕੋਈ ਬੱਚਾ, ਕੋਈ ਨੌਜਵਾਨ ਆ, ਕੋਈ ਤਰਸ ਨਹੀਂ ਖਾ ਰਹੇ, ਉਹ ਬੇਰਹਿਮਾਂ ਵਾਂਗ ਮਾਰ ਰਹੇ ਨੇ।
ਅਸੀਂ ਸ਼ਾਂਤਮਈ ਬੈਠੇ ਆ ਜੀ। ਇਹ ਜੀ ਹਰਿਆਣਾ ਸਰਕਾਰ ਤੇ ਪਰਚਾ ਹੋਣਾ ਚਾਹੀਦਾ ਜੀ। ਜਿੰਨੇ ਸਾਡੇ ਕਿਸਾਨ ਫੱਟੜ ਹੋਏ ਨੇ, ਇਹਨਾਂ ਦੇ ਪਰਚਾ ਭਗਵੰਤ ਮਾਨ ਨੂੰ ਚਾਹੀਦਾ ਜੀ। ਜੇ ਉਹ ਸਾਡੇ ਪੰਜਾਬ ਲਈ ਕੋਈ ਦਰਦ ਹੈਗਾ, ਉਹਨੂੰ ਪਰਚਾ ਤਿੰਨ ਸੌ ਸੱਤ ਦਾ ਪਰਚਾ ਕਰਾਵੇ ਜੀ ਖੱਟਰ ਸਰਕਾਰ ਤੇ, ਵਿੱਚ ਸੈਂਟਰ ਸਰਕਾਰ ਤੇ। ਉਹ ਤਾਂ ਸਿੱਧੀਆਂ ਗੋਲੀਆਂ ਮਾਰ ਰਹੇ ਨੇ ਜੀ ਸਾਡੇ, ਠੀਕ ਨੇ।
ਪਰ ਉਹਨਾਂ ਨੇ ਜਿਹੜੇ ਪੋਕ ਲੈਣ ਲੈ ਕੇ ਆਏ ਸੀਗੇ, ਜੇਸੀਬੀ ਲੈ ਕੇ ਆਏ ਸੀ, ਉਹਨਾਂ ਨੇ ਉਹਨਾਂ ਦੇ
ਉਹ ਹਾਂ, ਉਹ ਤਾਂ ਖੜੀਆਂ ਨੇ ਜੀ। ਉਹ ਕੋਈ ਅਸੀਂ ਉਹ ਨਹੀਂ ਕਰ ਰਹੇ ਇਹੋ ਜਿਹਾ ਕੰਮ। ਅਸੀਂ ਤਾਂ ਸ਼ਾਂਤੀਮਈ ਅੰਦੋਲਨ ਕਰਨਾ ਹੀ, ਆਪਣੀਆਂ ਮੰਗਾਂ ਮੰਨਣੀਆਂ ਨੇ। ਜੇ ਨਹੀਂ ਮੰਨ ਜੇ ਇਹ ਤੇ ਜ਼ੁਲਮ ਆ ਤਾਂ ਸਾਨੂੰ ਭਾਈ ਜੇਲ੍ਹਾਂ 'ਚ ਸੱਟ ਦੇਣ, ਹੋਰ ਕੀ ਆ। ਅਸੀਂ ਆਪਣਾ ਹੱਕ ਵੀ ਨਹੀਂ ਲੈ ਸਕਦੇ ਜੀ।
ਕਿੰਨੇ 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 ਦਿਨ ਹੋ ਗਏ ਤੁਹਾਨੂੰ ਉਰੇ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਪਲੱਸ ਟੂ ਚ ਪੜ੍ਹਦੇ ਹੋ,
ਤੇਰਾਂ ਤਰੀਕ ਦੇ ਉਹਨੇ ਤੇਰਾਂ ਦਾ ਹਾਂਜੀ,
ਮੈਂ ਤੇਰਾਂ ਤਰੀਕ ਦੇ ਆ ਰਿਹਾ ਅਸੀਂ ਲਗਾਤਾਰ। ਹਾਂਜੀ, ਆ ਹੁਣ ਦੇਖ ਲਓ ਤੁਹਾਡੇ ਸਾਹਮਣੇ ਕਿਵੇਂ ਮਾਰ ਰਹੇ ਨੇ, ਨਾ ਕੋਈ ਤਰਸ ਖਾ ਰਹੇ ਨੇ ਉਹ ਵੀ ਕੋਈ ਬਜ਼ੁਰਗ ਹੈ, ਕੋਈ ਕੁਛ ਹੈ।
ਅਸੀਂ ਤਾਂ ਸ਼ਾਂਤੀਮਈ ਕਰ ਰਹੇ ਹਾਂ ਜੀ, ਠੀਕ ਨੀ? ਚਲੋ ਠੀਕ ਆ ਜੀ, ਓਕੇ ਜੀ।
ਤਾਂ ਤੁਸੀਂ ਤਸਵੀਰਾਂ ਤਸਵੀਰਾਂ ਦੇਖ ਸਕਦੇ ਹੋ ਕਿ ਲਗਾਤਾਰ ਜੋ ਅਥਰੂ ਗੈਸ।
ਹਰਿਆਣਾ ਸਰਕਾਰ ਤੇ ਪਰਚਾ ਹੋਣਾ ਚਾਹੀਦਾ ਜੀ। ਸਾਡੇ ਦਾ ਬੰਦਾ ਜਦੋਂ ਐਨਕਾਊਂਟਰ ਕਰਕੇ ਪੰਜਾਬੀ ਮੁੰਡਿਆਂ ਨੂੰ ਮਾਰ ਦਿੰਦੇ ਨੇ, ਗੈਂਗਸਟਰ ਕਹਿ ਕੇ ਜੀ, ਕੋਈ ਅੱਤਵਾਦੀ ਕਹਿ ਕੇ। ਹਰਿਆਣਾ ਸਰਕਾਰ ਹੁਣ ਸਿੱਧੀਆਂ ਗੋਲੀਆਂ ਮਾਰ ਰਹੀਆਂ, ਇਹਨਾਂ ਦੇ ਪਰਚਾ ਬਣਦਾ ਹੀ ਪੰਜਾਬ ਸਰਕਾਰ ਨੂੰ ਦੇਣਾ ਜੀ।
ਜੀ, ਕੀ ਕਹਿਣਾ ਤੁਹਾਡਾ, ਤੁਸੀਂ ਵੀ ਇੰਜਰਡ ਹੋਏ ਹੋ?
ਹਾਂਜੀ ਹਾਂਜੀ ਸਰ, ਅਥਰੂ ਗੈਸ ਦੇ ਗੋਲੇ ਬਹੁਤ ਜ਼ਿਆਦਾ ਸੁੱਟ ਰਹੇ ਆ ਜੀ। ਸਾਡਾ ਸੋਲਾਂ ਤਰੀਕ ਨੂੰ ਪਹਿਲੋਂ ਸੀਗਾ, ਸੋਲਾਂ ਪੰਦਰਾਂ ਨੂੰ ਆਏ। ਸੋਲਾਂ ਤਰੀਕ ਨੂੰ ਸਾਡੇ ਮੇਰੇ ਫਰੈਂਡ ਦੇ ਜੀ ਉਹਦੀ ਲੱਤ ਫ੍ਰੈਕਚਰ ਹੋ ਗਈ ਦੋ ਥਾਂ ਤੋਂ ਜੀ। ਉਹ ਰਾਜਪੁਰੇ ਏਪੀ ਜੈਨ ਹਸਪੀਟਲ ਦੇ ਵਿੱਚ ਦਾਖਲ ਆ। ਇੱਕ ਫਰੈਂਡ ਮੇਰਾ ਜਿਹਦਾ ਗਿੱਟਾ ਨਿਕਲ ਗਿਆ ਜੀ। ਤੇ
ਪਰ ਤੁਸੀਂ ਜਿਸ ਤਰੀਕੇ ਨਾਲ ਆਗੂ ਕਹਿ ਰਹੇ ਨੇ ਜਾਬਤੇ 'ਚ ਰਹਿ ਕੇ ਜੱਥਿਆਂ 'ਚ ਜਾਓ, ਹੁਣ ਅੱਗੇ ਜੱਥਿਆਂ ਦੇ ਹਿਸਾਬ ਨਾਲ ਵੱਧ ਰਹੇ ਹੋ?
ਨਹੀਂ ਨਹੀਂ, ਅਸੀਂ ਨਹੀਂ ਅੱਗੇ ਨਹੀਂ ਵਧ ਰਹੇ, ਅਸੀਂ ਤਾਂ ਪਿੱਛੇ ਸੀ। ਅਸੀਂ ਪਾਣੀ ਦੀਆਂ ਬੋਰੀਆਂ ਬੋਰੀਆਂ ਗਿੱਲੀਆਂ ਕਰ ਰਹੇ ਹਾਂ ਪਾਣੀ ਨਾਲ, ਤੇ ਉਹ ਲਾਗੇ ਆ ਕੇ ਗੋਲਾ ਡਿੱਗਾ ਜੀ।
ਹਾਂਜੀ।
ਤਾਂ ਤੁਹਾਨੂੰ ਤਸਵੀਰ ਸ਼ੰਭੂ ਬੈਰੀਅਰ ਤੋਂ ਦਿਖਾ ਰਹੇ ਹਾਂ। ਫਿਲਹਾਲ ਅੱਗੇ ਵਧਣ ਦੀ ਕੋਸ਼ਿਸ਼ ਜਿਹੜੀ ਹੈਗੀ ਉਹ ਕਿਸਾਨ ਕਰ ਰਹੇ ਨੇ, ਪਰ ਇਸ ਵੇਲੇ ਅਸੀਂ ਮੈਡੀਕਲ ਕੈਂਪ ਦੇ ਵਿਖੇ ਮੌਜੂਦ ਹੈਗੇ ਹਾਂ। ਤਾਂ ਜਿਨ੍ਹਾਂ ਦੇ ਉੱਪਰ ਗੋਲੇ ਗਿਰ ਰਹੇ ਨੇ, ਇੰਜਰਡ ਹੋ ਰਹੇ ਨੇ, ਉਹਨਾਂ ਦਾ ਇੱਥੇ ਟਰੀਟਮੈਂਟ ਨਾਲ ਦੀ ਨਾਲ ਕੀਤਾ ਜਾ ਰਿਹਾ। ਤਾਂ ਦੂਜੇ ਪਾਸੇ ਕਿਸਾਨ ਆਗੂ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਉਹ ਜੱਥਿਆਂ ਦੇ ਹਿਸਾਬ ਨਾਲ ਜਿਹੜਾ ਹੈਗਾ ਅੱਗੇ ਜਾਣਗੇ ਤੇ ਕੇਂਦਰ ਸਰਕਾਰ ਵੱਲੋਂ ਪੰਜਵੇਂ ਗੇੜ ਦੀ ਬੈਠਕ ਦੇ ਲਈ ਜਿਹੜਾ ਹੈਗਾ ਉਹ ਸੱਦਾ ਦੇ ਰਹੇ ਨੇ ਕਿ ਅਗਲੀ ਬੈਠਕ ਜਿਹੜੀ ਹੈਗੀ ਉਹ ਕੀਤੀ ਜਾਵੇ। ਕੀ ਹੁਣ ਕਿਸਾਨ ਅਗਲੀ ਬੈਠਕ ਦੇ ਲਈ ਕੋਈ ਰਣਨੀਤੀ ਬਣਾਉਣਗੇ, ਕੋਈ ਸਮਾਂ ਤੈਅ ਕਰਨਗੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਸ਼ੰਭੂ ਬਾਰਡਰ ਤੋਂ ਵੀਡੀਓ ਜਰਨਲਿਸਟ ਹਰਜਿੰਦਰ ਸਿੰਘ ਨਾਲ jagbani ਲਈ ਵਰੁਣ ਭੱਟ।